ਹਾਂਜੀ, ਸਭ ਤੋਂ ਪਹਿਲਾਂ ਮੇਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਆਪਣੇ ਨਾਲ ਬੀਤੀ ਇੱਕ ਹੱਡ ਬੀਤੀ ਜਿਹੜੀ ਹੈ ਸੁਣਾਉਣ ਜਾ ਰਹੀ ਹਾਂ ਤੇ ਮੇਰੇ ਬੋਲਣ ਦਾ ਵਿਸ਼ਾ ਹੈ ਇੱਕ ਮੁਲਾਕਾਤ ਫ਼ਰਿਸ਼ਤੇ ਦੇ ਨਾਲ। ਹਰ ਇਨਸਾਨ ਦੇ ਆਪਣੇ ਅਲੱਗ-ਅਲੱਗ ਸੰਘਰਸ਼ ਹੁੰਦੇ ਨੇ ਤੇ ਹਰ ਇਨਸਾਨ ਦੀਆਂ ਅਲੱਗ-ਅਲੱਗ ਹੱਡ ਬੀਤੀਆਂ। ਇਸੇ ਤਰ੍ਹਾਂ ਮੈਂ ਅੱਜ ਆਪਣੇ ਨਾਲ ਹੋਈ ਇੱਕ ਘਟਨਾ ਦੱਸਣ ਜਾ ਰਹੀ ਹਾਂ। ਜ਼ਰੂਰੀ ਨਹੀਂ ਕਿ ਹੱਡ ਬੀਤੀਆਂ ਕੋਈ ਮਾੜੀਆਂ ਘਟਨਾਵਾਂ ਹੀ ਹੋਣ, ਕਈ ਵਾਰੀ ਇਹ ਸੁਖਾਵੀਆਂ ਤੇ ਜ਼ਿੰਦਗੀ ਬਦਲਣ ਵਾਲੀਆਂ ਵੀ ਹੋ ਸਕਦੀਆਂ ਹਨ। ਆਪਣੀ ਜ਼ਿੰਦਗੀ ਦੀ ਕਿਸੇ ਘਟਨਾ ਨੂੰ ਜਿਸ ਨਾਲ ਕੋਈ ਸਿੱਖਿਆ ਜਾਂ ਸੇਧ ਮਿਲਦੀ ਹੈ, ਹੱਡ ਬੀਤੀ ਆਖ ਦਿੰਦੇ ਹਾਂ। ਹਾਂਜੀ, ਤੇ ਗੱਲ ਏ 1973 ਦੀ, ਜਦੋਂ ਮੇਰਾ ਜਨਮ ਇੱਕ ਛੋਟੇ ਜਿਹੇ ਕਸਬੇ ਫਾਜ਼ਿਲਕਾ ਵਿਖੇ ਹੋਇਆ, ਜੋ ਅੱਜ ਕੱਲ੍ਹ ਜ਼ਿਲ੍ਹਾ ਬਣ ਚੁੱਕਿਆ ਹੈ। ਭਾਵੇਂ ਘਰ ਵਿੱਚ ਦੂਜੀ ਕੁੜੀ ਜੰਮੀ ਸੀ, ਪਰ ਪੰਡਤ ਜੀ ਦਾ ਕੁੰਡਲੀ ਦੇਖ ਕੇ ਇਹ ਕਹਿਣਾ ਕਿ ਇਹ ਕੁੜੀ ਬਹੁਤ ਹੀ ਕਰਮਾਂ ਵਾਲੀ ਹੈ, ਇਸ ਦੇ ਜਨਮ ਤੋਂ ਬਾਅਦ ਦੋ ਮੁੰਡਿਆਂ ਦਾ ਜਨਮ ਦਾ ਯੋਗ ਹੈ, ਖੁਸ਼ੀ ਦਾ ਮਾਹੌਲ ਜਿਹਾ ਪੈਦਾ ਕਰ ਗਿਆ। ਸੱਚਮੁੱਚ ਮੇਰੇ ਤੋਂ ਬਾਅਦ ਦੋ ਲੜਕੇ ਮੇਰੇ ਭਰਾ ਰਜੀਵ ਤੇ ਸੁਧੀਰ ਪੈਦਾ ਹੋਏ। ਸਮਾਂ ਇੰਜ ਹੀ ਬੀਤਦਾ ਗਿਆ। ਅੱਜ ਮੈਂ ਲਗਭਗ ਉਮਰ ਦੇ 50 ਦੇ ਗੇੜ ਵਿੱਚ ਹਾਂ। ਇੱਕ ਦਿਨ ਮੇਰਾ ਭਾਈ ਰਜੀਵ ਮੈਨੂੰ ਕਹਿੰਦਾ, ਦੀਦੀ, ਮੈਨੂੰ ਠੀਕ ਨਹੀਂ ਲੱਗ ਰਿਹਾ। ਉਹਨਾਂ ਨੂੰ ਸਾਹ ਲੈਣ 'ਚ ਕਾਫੀ ਤਕਲੀਫ ਹੋ ਰਹੀ ਸੀ ਤੇ ਇੰਜ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਕੋਈ ਦਿਲ ਦੀ ਬਿਮਾਰੀ ਹੋਵੇ। ਮੈਂ ਬੜੇ ਪਰੇਸ਼ਾਨੀ ਦੇ ਹਾਲਾਤ ਵਿੱਚ ਸੋਚਿਆ ਕਿਹਦੇ ਨਾਲ ਗੱਲ ਕਰਾਂ, ਤਾਂ ਮੈਨੂੰ ਆਪਣੀ 30 ਸਾਲਾਂ ਤੋਂ ਪੱਕੀ ਸਹੇਲੀ, ਮੇਰੇ ਹਰ ਦੁੱਖ ਸੁੱਖ ਵਿੱਚ ਨਾਲ ਖੜ੍ਹਨ ਵਾਲੀ ਜਸਵੀਰ ਕੌਰ ਉਰਫ ਜੱਸੀ ਨਾਲ ਜਿਹੜੀ ਹੈ ਗੱਲ ਕਰਨ ਦੀ ਯਾਦ ਆਈ। ਤਾਂ ਮੈਂ ਜੱਸੀ ਨੂੰ ਫੋਨ ਕਰਕੇ ਸਲਾਹ ਕੀਤੀ, ਉਸ ਨੂੰ ਦੱਸਿਆ ਵੀ ਇੱਕ ਵਾਰੀ ਦਿਲ ਵਿੱਚ ਪਿਛਲੇ ਸਾਲ ਸਟੰਟ ਪੈਣ ਦੇ ਬਾਵਜੂਦ ਵੀ ਜਿਹੜਾ ਵੀਰਾ ਹੈ ਉਹ ਠੀਕ ਨਹੀਂ ਮਹਿਸੂਸ ਕਰ ਰਿਹਾ। ਤਾਂ ਉਸਨੇ ਕਿਹਾ ਕਿ ਮੇਰੇ ਮਾਸੀ ਦਾ ਬੇਟਾ ਏਮਸ ਬਿਲਾਸਪੁਰ ਹਿਮਾਚਲ ਪ੍ਰਦੇਸ਼ ਵਿਖੇ ਦਿਲ ਦਾ ਵੱਡਾ ਡਾਕਟਰ ਹੈ, ਤੂੰ ਉਹਨਾਂ ਕੋਲ ਜਾ, ਉਹ ਸਹੀ ਤੈਨੂੰ ਗਾਈਡ ਕਰਨਗੇ। ਉਸ ਦੀ ਦਿੱਤੀ ਸਲਾਹ ਅਨੁਸਾਰ ਮੈਂ ਆਪਣੇ ਪਰਿਵਾਰਕ ਮੈਂਬਰਾਂ ਦੀ ਸਲਾਹ ਦੇ ਨਾਲ ਰੱਬ ਦਾ ਨਾਮ ਲੈ ਕੇ ਅਸੀਂ ਬਿਲਾਸਪੁਰ ਨੂੰ ਚੱਲ ਪਏ। ਬਿਲਾਸਪੁਰ ਪਹੁੰਚ ਗਏ। ਐਂਜੀਓਗ੍ਰਾਫੀ ਤੋਂ ਪਤਾ ਲੱਗਾ ਕਿ ਹਾਲਤ ਬਹੁਤ ਨਾਜ਼ੁਕ ਹੈ, ਜਦੋਂ ਕਿ ਲੋਕਲ ਡਾਕਟਰਾਂ ਦਾ ਕਹਿਣਾ ਸੀ ਕਿ ਸਭ ਕੰਟਰੋਲ 'ਚ ਹੈ। ਡਾਕਟਰ ਸਾਹਿਬ ਨੇ ਇੱਕ ਹੋਰ ਸਟੰਟ ਪਾ ਕੇ ਇਲਾਜ ਕਰ ਦਿੱਤਾ। ਇਸ ਸਮੇਂ ਮੈਂ ਰੱਬ ਨੂੰ ਪ੍ਰਾਰਥਨਾ ਕਰਦੀ ਰਹੀ। ਮੇਰੇ ਨਾਲ ਵੱਡੇ ਪਰਿਵਾਰਕ ਮੈਂਬਰ ਤਾਂ ਡਾਕਟਰ ਸਾਹਿਬ ਨੂੰ ਮਿਲ ਚੁੱਕੇ ਸੀ, ਪਰ ਮੇਰਾ ਸਾਹਮਣਾ ਨਾ ਹੋਇਆ। ਜਦ ਵੀਰਾ ਆਪਰੇਸ਼ਨ ਤੋਂ ਬਾਅਦ ਠੀਕ ਮਹਿਸੂਸ ਕਰਨ ਲੱਗਿਆ ਤਾਂ ਮੈਂ ਰੱਬ ਤੇ ਉਸ ਡਾਕਟਰ ਦਾ ਦਿਲੋਂ ਧੰਨਵਾਦ ਕੀਤਾ। ਅਚਾਨਕ ਮੈਨੂੰ ਡਾਕਟਰ ਸਾਹਿਬ ਦੀ ਝਲਕ ਦਿਖਾਈ ਦਿੱਤੀ ਤਾਂ ਇੱਕਦਮ ਮੇਰੇ ਜ਼ਿਹਨ 'ਚ ਖਿਆਲ ਆਇਆ ਮੈਂ ਅੱਜ ਇੱਕ ਫ਼ਰਿਸ਼ਤਾ ਤੱਕਿਆ, ਮੈਂ ਅੱਜ ਇੱਕ ਫ਼ਰਿਸ਼ਤਾ ਤੱਕਿਆ, ਚਿਹਰੇ 'ਤੇ ਨੂਰ ਸੀ, ਬੋਲੀ 'ਚ ਮਿਠਾਸ ਸੀ। ਚਿਹਰੇ 'ਤੇ ਨੂਰ ਸੀ, ਬੋਲੀ 'ਚ ਮਿਠਾਸ ਸੀ, ਦਿਲ 'ਚ ਦਿਲਾਸਾ ਸੀ, ਕੀਤਾ ਉਸ ਕਮਾਲ ਸੀ। ਦਿਲ 'ਚ ਦਿਲਾਸਾ ਸੀ, ਕੀਤਾ ਉਸ ਕਮਾਲ ਸੀ। ਫੂਕੀ ਜਿਸਮ 'ਚ ਜਾਨ ਸੀ, ਰੱਬ ਭੇਜਿਆ ਬੰਦਾ ਕਮਾਲ ਸੀ। ਉਹਦਾ ਨਾਂ ਵੀ ਬੇਮਿਸਾਲ ਸੀ, ਨਵਦੀਪ, ਇੱਕ ਨਵੀਂ ਚਮਕ ਜੋ ਕਮਾਲ ਸੀ। ਹਾਂ, ਸੱਚੀ ਮੈਂ ਇੱਕ ਫ਼ਰਿਸ਼ਤਾ ਤੱਕਿਆ। ਸੱਚੀ ਰੱਬ ਤੋਂ ਬਾਅਦ ਜੇ ਕੋਈ ਆਉਂਦਾ ਹੈ ਤਾਂ ਉਹ ਨੇ ਡਾਕਟਰ। ਅੱਜ ਦੀ ਇਸ ਪੈਸੇ ਦੀ ਦੌੜ ਦੇ ਵਿੱਚ ਜੇ ਡਾਕਟਰ ਸਰਦਾਰ ਨਵਦੀਪ ਸਿੰਘ ਸਿੱਧੂ ਵਰਗੇ ਪੈਸੇ ਦੀ ਦੌੜ ਤੋਂ ਪਰੇ ਅਤੇ ਇਨਸਾਨੀਅਤ ਦੇ ਰਾਖੇ ਡਾਕਟਰ ਨਾ ਹੋਣ, ਤਾਂ ਰੱਬ ਦੀ ਹੋਂਦ ਨੂੰ ਕੋਈ ਨਾ ਮੰਨੇ। ਇੰਝ ਹੀ ਇੱਕ ਵਾਰ ਮੇਰੇ ਬੇਟੇ ਦਾ ਇਲਾਜ ਇੱਕ PGI ਦੇ ਬੱਚਿਆਂ ਦੇ ਡਾਕਟਰ ਨੇ ਕੀਤਾ ਸੀ। ਅੱਜ ਵੀ ਮਨ ਪੂਰੇ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹੈ। ਅੱਜ ਵੀ ਉਹਨਾਂ ਸਾਰੇ ਡਾਕਟਰਾਂ ਲਈ ਬਹੁਤ ਦੁਆਵਾਂ ਕਰਦਾ ਹੈ ਜੋ ਡਾਕਟਰੀ ਪੇਸ਼ੇ ਨੂੰ ਪੈਸੇ ਲਈ ਨਹੀਂ, ਸਗੋਂ ਇਨਸਾਨੀਅਤ 'ਤੇ ਵਿਸ਼ਵਾਸ ਬਣਾਈ ਰੱਖਣ ਲਈ ਕੰਮ ਕਰ ਰਹੇ ਨੇ। ਉਮੀਦ ਹੈ ਤੁਹਾਨੂੰ ਮੇਰੀ ਇਹ ਹੱਡਬੀਤੀ ਪਸੰਦ ਆਈ ਹੋਏਗੀ। ਇਨਸਾਨੀਅਤ 'ਤੇ ਵਿਸ਼ਵਾਸ ਬਣਾਈ ਰੱਖਣ ਲਈ ਜਿਹੜਾ ਡਾਕਟਰੀ ਪੇਸ਼ਾ ਹੈ, ਉਹ ਹਰੇਕ ਨੂੰ ਇਮਾਨਦਾਰੀ ਨਾਲ ਹੀ ਕਰਨਾ ਚਾਹੀਦਾ ਹੈ ਤੇ ਬਹੁਤ ਸਾਰੇ ਡਾਕਟਰ ਇਸ ਦੀ ਮਿਸਾਲ ਹਨ, ਜਿਨ੍ਹਾਂ ਨੂੰ ਪੂਰੇ ਦਿਲੋਂ ਮੇਰਾ ਸਲਾਮ ਹੈ। ਧੰਨਵਾਦ।